ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard Tv ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ ਤੇ ਅੱਜ ਇੱਕ ਵਾਰ ਫਿਰ ਤੋਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਫੈਡਰਲ ਇਲੈਕਸ਼ਨਸ ਦੋ ਹਜ਼ਾਰ ਪੱਚੀ ਨੂੰ ਲੈ ਕੇ। ਅੱਜ ਫਿਰ ਤੋਂ ਸਾਡੇ ਨਾਲ ਸਟੂਡੀਓ ਦੇ ਵਿੱਚ ਇੱਕ ਕੈਂਡੀਡੇਟ ਮੌਜੂਦ ਨੇ ਜੋ ਕਿ ਆਪਣੀਆਂ ਪਾਲਿਸੀਜ਼ ਦੇ ਉੱਤੇ ਚਾਨਣਾ ਪਾਉਣਗੇ ਤੁਹਾਡੇ ਸਾਰਿਆਂ ਦੇ ਨਾਲ। ਅੱਜ ਇੱਕ ਵਾਰ ਫਿਰ ਤੋਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਬ੍ਰੈਂਪਟਨ ਚਿੰਗੂਜ਼ੀ ਪਾਰਕ ਤੋਂ ਜੋ ਇੰਡੀਪੈਂਡੈਂਟ ਕੈਂਡੀਡੇਟ ਖੜੇ ਹੋਏ ਹਨ Avi Dhaliwal। ਉਹਨਾਂ ਦੇ ਮੁੱਦੇ ਜਾਣਦੇ ਆ, ਉਹਨਾਂ ਦੀ ਇਲੈਕਸ਼ਨ ਕੈਂਪੇਨ ਕਿਸ ਤਰ੍ਹਾਂ ਦੇ ਨਾਲ ਜਾ ਰਹੀ ਹੈ, ਇਲੈਕਸ਼ਨਸ ਦੇ ਵਿੱਚ ਤਿੰਨ ਦਿਨ ਹੀ ਰਹਿ ਚੁੱਕੇ ਨੇ, ਇਸ ਸਭ ਦੇ ਬਾਰੇ ਗੱਲਬਾਤ ਕਰਦੇ ਹਾਂ ਤੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਜੀਤ ਜੀ, ਤੁਹਾਨੂੰ ਤੇ ਤੁਹਾਡੇ ਸਾਰੇ ਅ, Hamdard Tv ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਸਰ?
ਬਹੁਤ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ, thank you sir. ਤੇ ਨਾਲ ਹੀ ਇਲੈਕਸ਼ਨਸ ਦੇ ਵਿੱਚ ਹੁਣ ਤਿੰਨ ਦਿਨ ਦਾ ਸਮਾਂ ਰਹਿ ਚੁੱਕਿਆ ਆ ਤੇ ਇਲੈਕਸ਼ਨ ਕੈਂਪੇਨ ਤੁਹਾਡੀ ਕਿਸ ਤਰ੍ਹਾਂ ਦੀ ਚੱਲ ਰਹੀ ਹੈ ਤੇ ਲੋਕਾਂ ਦਾ ਕਿਸ ਤਰ੍ਹਾਂ ਦਾ ਤੁਹਾਨੂੰ ਸਾਥ ਮਿਲਿਆ?
ਹਾਂਜੀ, ਦੇਖੋ, ਇਲੈਕਸ਼ਨ ਹੁਣ ਆਲਮੋਸਟ ਐਟ the and ਆ ਗਈ, ਬਵੰਜਾ ਆਵਰਸ ਤੋਂ ਰਹਿ ਗਏ ਆਲਰੇਡੀ।
ਜੀ
ਸਾਨੂੰ ਬਹੁਤ ਲੋਕਾਂ ਨੇ ਪਿਆਰ ਦਿੱਤਾ। ਅਸੀਂ ਜਦੋਂ ਡੋਰ ਟੂ ਡੋਰ ਗਏ ਆ ਤੇ ਜਾਂ ਅਸੀਂ ਅ, ਸਾਰੇ ਤਰ੍ਹਾਂ ਦੀ ਕੈਂਪੇਨ ਸੋਸ਼ਲ ਮੀਡੀਆ ਤੇ, ਟੀਵੀ ਤੇ ਤੇ ਰੇਡੀਓਜ਼ ਤੇ, ਨਿਊਜ਼ਪੇਪਰਸ ਦੇ ਉੱਤੇ, we have done a great job. ਮੈਂ ਜਿਹੜੀ ਸਾਡੀ ਟੀਮ ਹੈ, ਇਹਨਾਂ ਨੇ ਬਹੁਤ ਅਗਰੈਸਿਵਲੀ ਕੰਮ ਕੀਤਾ।
ਜੀ।
ਤੇ ਸਾਡੇ ਵਾਸਤੇ ਥੋੜੇ ਬਾਅਦ ਮੈਂ ਇੱਕ ਹੋਰ ਆਪਣੇ ਅ, ਤੁਹਾਡੇ ਦਰਸ਼ਕਾਂ ਨੂੰ ਗੁੱਡ ਗੁੱਡ ਨਿਊਜ਼ ਦੇਣਾ ਚਾਹੁੰਦਾ ਕਿ ਅਸੀਂ ਸਾਨੂੰ ਅ, ਜਿਹੜੀ ਰਾਈਡਿੰਗ ਮੈਂ ਜਿਹਦੇ ਚੋਂ ਇਲੈਕਸ਼ਨ ਲੜ ਰਿਹਾ ਐਜ਼ ਅ ਇੰਡੀਪੈਂਡੈਂਟ ਕੈਂਡੀਡੇਟ, ਬਰੈਂਪਟਨ ਚਿੰਕੂਜ਼ੀ ਪਾਰਕ ਦੇ ਵਿੱਚੋਂ, ਇਹ ਕਿਸੇ ਲੌਂਗ ਟਾਈਮ ਪਹਿਲਾਂ ਇਹਦਾ ਰਾਈਡਿੰਗ ਦਾ ਨਾਮ ਹੁੰਦਾ ਸੀਗਾ ਬਰੈਂਪਟਨ ਨਾਰਥ, ਜਦੋਂ ਤਿੰਨ ਰਾਈਡਿੰਗਸ ਹੁੰਦੀਆਂ ਸੀ ਬਰੈਂਪਟਨ ਦੇ ਵਿੱਚ। ਮੋਸਟਲੀ ਜਿਹੜਾ ਰਾਈਡਿੰਗ ਦਾ ਹਿੱਸਾ ਹੈਗਾ, ਇਹ ਡਾਕਟਰ ਰੂਬੀ ਡਾਲਾ ਇੱਥੇ ਪਹਿਲਾਂ ਐਮਪੀ ਰਹੀ ਹੈ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ, ਤੇ ਉਹਨਾਂ ਨੇ ਵੀ ਇੱਥੇ ਬਹੁਤ ਕੰਮ ਕੀਤਾ ਸੀਗਾ।
ਜੀ।
ਬਹੁਤ ਹੀ ਉਹ ਸਕਸੈਸਫੁਲ ਪੋਲੀਟੀਸ਼ੀਅਨ ਤੇ these days successful business woman ਆ। ਉਹ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਯੰਗੈਸਟ ਮੈਂਬਰ ਪਾਰਲੀਮੈਂਟ ਤੇ ਮੋਸਟ ਐਜੂਕੇਟਡ ਪੋਲੀਟੀਸ਼ੀਅਨ ਰਹੀ ਹੈ। She worked very hard to improve the lives of the people in this riding. So ਉਹਨਾਂ ਨੇ ਸਾਨੂੰ ਅੱਜ ਆਫਿਸ ਦੇ ਵਿੱਚ ਆ ਕੇ ਸਾਨੂੰ ਐਂਡੋਰਸ ਕੀਤਾ ਤੇ ਉਹਨਾਂ ਨੇ ਸਾਨੂੰ ਕੈਮਰੇ ਦੇ ਉੱਪਰ ਆ ਕੇ ਚਾਰ ਪੰਜ ਮਿੰਟ ਦੀ ਵੀਡੀਓ ਦੇ ਵਿੱਚ, ਪਲੱਸ ਸਾਡੇ ਨਾਲ ਚਾਰ ਘੰਟੇ ਦੀ ਉਹਨਾਂ ਨੇ ਮੀਟਿੰਗ ਕੀਤੀ। So we are very thankful Doctor Ruby Dhalla. She has done a great job for the Canadians and ਉਹਨੇ ਸਾਨੂੰ ਓਪਨਲੀ ਐਂਡੋਰਸ ਕੀਤਾ। ਉਹਦੀ ਜਿਹੜੀ ਸਾਰੀ ਅਸੀਂ ਇਨਫੋਰਮੇਸ਼ਨ ਤੁਹਾਨੂੰ ਕੱਲ ਨੂੰ ਸਾਰੀ ਅਸੀਂ ਪੋਸਟ ਕਰਾਂਗੇ ਤੇ ਇਸ ਕਰਕੇ ਸਾਨੂੰ ਲੱਗਦਾ ਵੀ ਸਾਡੀ ਕੈਂਪੇਨ ਬਹੁਤ ਜ਼ਿਆਦਾ ਸਕਸੈਸਫੁਲ ਵਿਨਿੰਗ ਵੱਲ ਜਾ ਰਹੀ ਆ, ਕਿਉਂਕਿ ਰਾਈਡਿੰਗ ਦੇ ਵਿੱਚ ਅ, ਜਦੋਂ ਦੇ ਡਾਕਟਰ ਡਾਲਾ ਸੀਗੀ, ਉਦੋਂ ਤਾਂ ਬਹੁਤ ਇਹ ਇੰਪਰੂਵਮੈਂਟ ਹੋਈ ਹੈ ਰਾਈਡਿੰਗ ਦੇ ਵਿੱਚ। ਉਦੋਂ ਬਾਅਦ ਚ ਪਿਛਲੇ ਦਸ ਸਾਲਾਂ ਦੇ ਵਿੱਚੋਂ ਇਹ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਆਪਣੇ ਇੱਥੇ ਤੀਹ ਹਜ਼ਾਰ ਦੇ ਕਲੋਜ਼ ਇਹ ਜੌਬ ਲੂਜ਼ ਹੋ ਚੁੱਕੀ ਹੈ ਇੱਥੋਂ, ਹਨਾ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ, ਜਿਵੇਂ ਫੋਰਡ ਕਲੋਜ਼ ਹੋਇਆ, ਬਕਾਰਡੀ ਕਲੋਜ਼ ਹੋਈ, Canadian Canadian Tire distribution centre ਵੀ ਕਲੋਜ਼ ਹੋ ਗਿਆ ਆਲਰੇਡੀ ਹੰਡਰਡ ਪਰਸੈਂਟ, ਪਲੱਸ ਉਹਨਾਂ ਨੇ ਲੈਂਡ ਵੀ ਵੇਚ ਦਿੱਤੀ ਹੈ, ਕ੍ਰਾਈਸਲਰ ਕਲੋਜ਼ ਹੋਈ। So we have lost lot of jobs. ਮੈਂ ਇਹੀ ਦੁਬਾਰਾ ਵਾਰ-ਵਾਰ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਹ ਇਹਨਾਂ ਦੇ ਫੀਅਰ ਮੌਂਗਰਿੰਗ ਦੇ ਵਿੱਚ ਨਾ ਆਓ। ਜਿਵੇਂ ਕਿ ਕਹਿੰਦੇ ਆ ਵੀ ਮਿਸਟਰ ਪ੍ਰੈਜ਼ੀਡੈਂਟ ਦੇ ਕਰਕੇ ਵੀ ਉਹ ਅ, ਇਹਨਾਂ ਨੂੰ ਵੀ ਇਹੀ ਇਕੱਲੇ ਫਾਈਟ ਕਰ ਸਕਦੇ ਆ। ਮਿਸਟਰ ਪ੍ਰੈਜ਼ੀਡੈਂਟ ਨੂੰ ਬਣੇ ਨੂੰ ਸਿਰਫ ਤਿੰਨ ਮਹੀਨੇ ਹੋਏ ਆ। ਇਹਨਾਂ ਦੀਆਂ ਰੋਂਗ ਪਾਲਿਸੀ ਨੇ ਸਾਡੀਆਂ ਜਿਹੜੀਆਂ ਸਾਡੀ ਇਕਨੋਮੀ ਨੂੰ ਆਲਰੇਡੀ ਪਿਛਲੇ ਲੰਬੇ ਸਮੇਂ ਤੋਂ ਹਰਟ ਹੋ ਰਹੀ ਹੈ ਚੀਜ਼ਾਂ, ਰਾਈਟ?
ਬਿਲਕੁਲ। ਤੇ ਨਾਲੇ ਸਰ, ਐਡਵਾਂਸ ਪੋਲਿੰਗ ਹੁਣੇ ਹੋ ਕੇ ਹਟੀ ਹੈ, ਚਾਰ ਦਿਨਾਂ ਲਈ ਐਡਵਾਂਸ ਪੋਲਿੰਗ ਸੀਗੀ ਤੇ ਇਸ ਵਾਰ ਦੀਆਂ ਇਲੈਕਸ਼ਨਸ ਦੇ ਵਿੱਚ ਦੇਖਿਆ ਗਿਆ ਕਿ ਬਹੁਤ ਸਾਰੇ ਲੋਕ ਐਡਵਾਂਸ ਪੋਲਿੰਗ ਦੇ ਵਿੱਚ ਹੀ ਵੋਟ ਕਰਨ ਦੇ ਲਈ ਪਹੁੰਚੇ। ਲਗਭਗ ਸੱਤ ਮਿਲੀਅਨ ਤੋਂ ਉੱਪਰ ਵੋਟਰਸ ਨੇ ਵੋਟ ਕੀਤੀ ਹੈ। ਤਾਂ ਤੁਹਾਨੂੰ ਵੀ ਲੱਗਦਾ ਕਿ ਕੈਨੇਡੀਅਨਸ ਅਸਲ ਦੇ ਵਿੱਚ ਚੇਂਜ ਚਾਹੁੰਦੇ ਨੇ?
ਸੋ ਐਡਵਾਂਸ ਪੋਲ ਜਿਹੜੀ ਹੁੰਦੀ ਹੈ ਜਾਂ VOTING ਜਦੋਂ ਜ਼ਿਆਦਾ ਟਰਨ ਆਊਟ ਹੁੰਦੀ ਹੈ, ਐਰਕੀ ਜਿੱਦਾਂ ਤੁਸੀਂ ਦੇਖੋ ਚਾਰ ਦਿਨ ਦੀ ਐਡਵਾਂਸ ਪੋਲ ਦੇ ਵਿੱਚ ਟੋਟਲ ਕੈਨੇਡਾ ਦੇ ਵਿੱਚ ਸੱਤ ਪੁਆਇੰਟ ਤਿੰਨ ਮਿਲੀਅਨ ਵੋਟ ਕਾਸਟ ਹੋਈ ਹੈ, ਰਾਈਟ? ਸੋ ਜਿਹੜੀ ਅਸੀਂ ਸਾਡੇ ਵਾਲੀ ਰਾਈਡਿੰਗ ਹੈ, ਇਹਦੇ ਵਿੱਚ ਤੇਰਾਂ ਹਜ਼ਾਰ ਵੋਟ ਪਈ ਹੈ, ਰਾਈਟ?
ਜੀ।
ਜਿਵੇਂ ਕਿ ਬਰੈਂਪਟਨ ਈਸਟ ਦੀ ਵੀ ਮੈਂ ਤੁਹਾਨੂੰ ਦੱਸਦਾ ਸੀ, ਉੱਥੇ ਦੀ ਵੀ ਡਾਟਾ ਇਕੱਠਾ ਕੀਤਾ ਸੀਗਾ, ਹੋਰਾਂ ਦਾ ਵੀ ਕੀਤਾ, ਤੇ ਅ, ਅਸੀਂ ਜਿਵੇਂ ਬਰੈਂਪਟਨ ਈਸਟ ਦੇ ਵਿੱਚ ਅਠਾਰਾਂ ਹਜ਼ਾਰ ਪਲੱਸ ਕਾਸਟ ਵੋਟ ਪਈ ਹੈ ਐਡਵਾਂਸ ਪੋਲ ਦੇ ਵਿੱਚ, ਸਾਡੇ ਵਾਲੀ ਦੇ ਵਿੱਚ ਤੇਰਾਂ ਹਜ਼ਾਰ ਤੋਂ ਉੱਪਰ ਪਈ ਹੈ, ਰਾਈਟ? ਸੋ ਜਦੋਂ ਅਸੀਂ ਕੱਲ ਡਾਟਾ ਐਨਾਲਿਸਿਸ ਕਰ ਰਹੇ ਸੀਗੇ ਪਿਛਲੇ ਪੰਜਾਹ ਇਅਰਸ ਦਾ, ਐਵਰੀ ਚਾਰ ਸਾਲ ਬਾਅਦ ਇਲੈਕਸ਼ਨ, ਜਦੋਂ ਜ਼ਿਆਦਾ ਹਾਈ ਟਰਨ ਪੋਲ ਹੁੰਦਾ, ਇਹਦਾ ਮਤਲਬ ਦੋ ਫੈਕਟਰ ਹੁੰਦੇ ਆ ਇਹਦੇ, ਰਾਈਟ? ਜਾਂ ਤਾਂ ਇੱਕ ਲਵ ਫੈਕਟਰ ਹੁੰਦਾ ਜਾਂ ਇਨਕੰਬੈਂਸੀ ਇਨਕੰਪੀਟੈਂਸ ਫੈਕਟਰ ਹੁੰਦਾ, ਰਾਈਟ? ਸੋ ਲਵ ਫੈਕਟਰ ਇਹ ਹੁੰਦਾ ਵੀ ਜੇ- ਵੀ ਲੋਕ ਕਹਿੰਦੇ ਵੀ ਯਾਰ ਇਹ ਪਿਛਲੇ ਦਸ ਸਾਲਾਂ ਤੋਂ ਪਾਵਰ 'ਚ ਹੈਗੀ ਆ ਪਾਰਟੀ, ਵੀ ਅਸੀਂ ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਆ ਤੇ ਅਸੀਂ ਇਹਨਾਂ ਨੂੰ ਹੀ ਪਾਵਰ 'ਚ ਰੱਖਣਾ, ਫਿਰ ਤਾਂ ਹਾ- ਤਾਂ ਇਹਦੀ ਹਾਈ ਟਰਨਓਵਰ ਹੁੰਦੀ ਹੈ। ਦੂਜੀ ਹੁੰਦੀ ਹੈਗੀ ਆ ਵੀ ਜੇ ਹਾਈ ਟਰਨਓਵਰ ਦੀ ਪੀਪਲ ਚੇਂਜ ਚਾਹੁੰਦੇ ਆ, ਵੀ ਉਹ ਕਹਿੰਦੇ ਵੀ ਇਹ ਇਹ ਜਿਹੜੀ ਸਰਕਾਰ ਆ ਕਰੰਟ, ਇਹਨਾਂ ਨੇ ਇਹਨਾਂ ਦੀ ਇਨਕੰਪੀਟੈਂਸੀ ਹੋ ਗਈ ਜਾਂ ਇਹਨਾਂ ਦੀ ਨਾਨ ਇਹਨਾਂ ਨੇ ਇਸ਼ੂਜ਼ ਦੇ ਉੱਤੇ ਕੰਮ ਨਹੀਂ ਕੀਤਾ, ਉਸ ਕਰਕੇ ਫਿਰ ਲੋਕ ਗੁੱਸੇ ਦੇ ਵਿੱਚ ਆ ਕੇ ਬਾਹਰ ਵੋਟ ਪਾਉਂਦੇ ਆ।
ਜੀ।
ਇਹਦਾ ਹੁਣ ਗੁਰਜੀਤ ਜੀ, ਤੁਹਾਨੂੰ ਪਤਾ ਹੀ ਹੈ ਵੀ ਅਠਾਈ ਤਰੀਕ ਨੂੰ ਜਦੋਂ ਜਨਰਲ ਇਲੈਕਸ਼ਨ ਡੇ ਤੋਂ ਬਾਅਦ ਹੀ ਰਾਤ ਨੂੰ ਜਦੋਂ ਰਿਜ਼ਲਟ ਆਉਣਗੇ, ਉਦੋਂ ਹੀ ਪਤਾ ਲੱਗੂਗਾ ਵੀ ਲੋਕਾਂ ਨੇ ਕਿੱਧਰ ਵੋਟ ਪਾਈ ਆ।
ਜੀ।
ਮੋਸਟ ਪ੍ਰੋਬੇਬਲੀ ਯੂਜ਼ਲੀ ਜੇ ਤੁਸੀਂ ਪਿਛਲਾ ਡੇਟਾ ਚੈੱਕ ਕਰਦੇ ਹੋ ਤੇ ਅ, ਇਹ ਇਹ ਜਿਹੜੀ ਹੈਗੀ ਆ, ਜਦੋਂ ਜ਼ਿਆਦਾ ਵੋਟ ਪੋਲ ਟਰਨ ਹੁੰਦੀ ਹੈ, ਟਰਨ ਆਊਟ ਕਰਦੀ ਹੈ, ਉਹ ਇਨਕੰਬੈਂਸੀ ਦੇ ਅਗੇਂਸਟ ਜਾਂਦੀ ਹੈ, ਰਾਈਟ?
ਜੀ।
ਅੱਜ ਤੱਕ ਦੀ ਹਿਸਟਰੀ ਦੇ ਵਿੱਚ। ਬਾਕੀ maybe this is going to be a new record if it goes in the favour of the incumbency.
ਜੀ। ਜੀ, ਤੇ ਇਸ ਨਾਲ ਹੀ ਕੈਨੇਡੀਅਨਸ ਨੇ ਜੋ ਇਸ ਵੇਲੇ ਹਾਊਸਿੰਗ ਕ੍ਰਾਈਸਿਸ ਨੂੰ ਲੈ- ਲੈ ਕੇ ਬਹੁਤ ਚੈਲੰਜਸ ਫੇਸ ਕਰ ਰਹੇ ਨੇ, ਤੇ ਲਿਬਰਲ ਪਾਰਟੀ ਦੇ ਵੱਲੋਂ ਪਿੱਛੇ ਜੇ ਕਿਹਾ ਗਿਆ ਹੈ ਕਿ ਉਹ ਪੰਜ ਲੱਖ ਘਰ ਬਣਾਉਣਗੇ ਇੱਕ ਸਾਲ ਦੇ ਵਿੱਚ ਜੇਕਰ ਉਹਨਾਂ ਦੀ ਸਰਕਾਰ ਆਉਂਦੀ ਹੈ। ਤੁਹਾਡਾ ਕੰਸਟਰਕਸ਼ਨ ਦੇ ਨਾਲ ਐਕਸਪੀਰੀਅੰਸ ਰਿਹਾ ਆ, ਤਾਂ ਤੁਹਾਨੂੰ ਕੀ ਲੱਗਦਾ ਕਿ ਉਹ ਘਰ ਬਣਾਉਣ ਪਾਉਣਗੇ ਜਾਂ ਸਿਰਫ ਵਾਅਦੇ ਹੀ ਕੀਤੇ ਜਾ ਰਹੇ ਨੇ?
ਸੋ ਅਸੀਂ ਮੈਂ ਪਿਛਲੇ ਤੀਹ ਇਅਰ ਤੋਂ ਆਲਮੋਸਟ ਕੰਸਟਰਕਸ਼ਨ, ਅਸੀਂ ਲਾਰਜ ਕਾਰਪੋਰੇਸ਼ਨ ਦੀ ਕੰਸਟਰਕਸ਼ਨ ਕੀਤੀ ਹੈ, ਕਮਰਸ਼ੀਅਲ ਵੀ, ਰੈਜ਼ੀਡੈਂਸ਼ੀਅਲ ਵੀ, ਹੈ ਨਾ?
ਜੀ।
ਸੋ ਇਲੈਕਸ਼ਨ ਦੇ ਵਿੱਚ ਬਹੁਤ ਸਾਰੇ ਪ੍ਰੋਮਿਸ ਕੀਤੇ ਜਾਂਦੇ ਹਨ, ਤੇ ਇਹ ਫੈਕਟ ਦੇ ਉੱਤੇ ਜੇ ਮੈਂ ਗੱਲ ਕਰਾਂ, ਅਸੀਂ ਕੰਸਟਰਕਸ਼ਨ ਦੇ ਵਿੱਚ ਇੰਨਾ ਲੰਬਾ ਟਾਈਮ ਤੋਂ ਆ, ਜੇ ਸਭ ਤੋਂ ਵੱਡਾ ਲਾਰਜੈਸਟ ਬਿਲਡਰ ਹੈਗਾ ਜਿਹੜਾ ਵਰਲਡ ਦਾ, ਡੀਆਰ ਹਾਰਟਨ ਆ, ਰਾਈਟ?
ਸੋ ਡੀਆਰ ਹਾਰਟਨ ਨੇ ਪਿਛਲੇ ਛਿਆਲੀ ਸਾਲਾਂ ਦੇ ਵਿੱਚ ਇੱਕ ਪੁਆਇੰਟ ਇੱਕ ਮਿਲੀਅਨ ਘਰ ਬਣਾਇਆ, ਰਾਈਟ? ਤੇ ਲਾਸਟ ਈਅਰ ਯੂਨਾਈਟਿਡ ਸਟੇਟਸ ਦੇ ਵਿੱਚ ਡੀਆਰ ਹਾਰਟਨ ਨੇ ਨੜਿੰਨਵੇਂ ਹਜ਼ਾਰ ਘਰ ਬਣਾਏ ਆ ਇੱਕ ਸਾਲ 'ਚ।
ਜੀ।
ਜਿਵੇਂ ਕਿ ਉਹਨਾਂ ਨੇ ਸਾਰੇ ਸੋਰਸਸ ਇਕੱਠੇ ਕੀਤੇ, ਸਾਰੇ ਜਨਰਲ ਸਮਾਲ ਕੰਟਰੈਕਟਰਸ ਦੇ, ਪਲੱਸ ਉਹਨਾਂ ਨੂੰ ਗਵਰਨਮੈਂਟ ਸਿਟੀਆਂ ਨੇ ਗਾਰੰਟੀ ਦਿੱਤੀ ਸੀ ਵੀ ਤੁਹਾਨੂੰ ਅਸੀਂ ਇੱਕ ਵੀਕ ਦੇ ਵਿੱਚ ਵਿੱਚ ਪਰਮਿਟ ਦੇਵਾਂਗੇ ਹਾਊਸਿੰਗ ਦਾ ਬਣਾਉਣ ਦਾ।
ਜੀ। ਓਕੇ।
ਸੋ ਉਹਨਾਂ ਨੇ ਇੰਨੇ ਇੰਨੇ ਸੋਰਸਸ ਇਕੱਠੇ ਕਰਨ ਦੇ ਬਾਅਦ ਨੜਿੰਨਵੇਂ ਹਜ਼ਾਰ ਘਰ ਬਣਿਆ ਸਾਰੇ ਕੰਟਰੀ 'ਚ।
ਜੀ।
ਸੋ ਮੈਂ ਤੁਹਾਨੂੰ ਇਹ ਦੱਸਦਾ ਵੀ ਇਹ ਬੋਗਸ ਪ੍ਰੋਮਿਸ ਆ। ਤੁਸੀਂ ਇੱਕ ਬੇਸਮੈਂਟ ਦੀ ਵੀ ਕੰਸਟਰਕਸ਼ਨ ਕਰਦੇ ਆ, takes time. So five hundred thousand is building in one year is impossible. I guarantee you that.
ਜੀ।
In case these people come in power, they might not be even build more than ten thousand homes in a one year. ਤੁਸੀਂ ਦੇਖੋ, ਅਫੋਰਡੇਬਿਲਟੀ ਦੇ ਵਿੱਚ ਇਹਨਾਂ ਨੇ ਸਿਰਫ ਪਿਛਲੇ ਦਸ ਸਾਲਾਂ ਦੇ ਵਿੱਚ ਬਰੈਂਪਟਨ ਦੇ ਵਿੱਚ ਅਫੋਰਡੇਬਲ ਹਾਊਸਿੰਗ ਜਿਹੜੀ ਕਹਿੰਦੇ ਆਪਾਂ ਬਣਾਇਆ, ਇਹਨਾਂ ਨੇ ਸੜਸਠ ਹਾਊਸ ਬਣਾਏ ਆ। ਤੇ ਤੁਸੀਂ ਸੋਚਦੇ ਹੋ ਵੀ ਇਹਨਾਂ ਨੇ ਇੱਕ ਸਿਟੀ ਦੇ ਵਿੱਚ ਸੱਠ ਹਜ਼ਾਰ ਘਰ, ਸੜਸਠ ਘਰ ਬਣਾਏ ਆ।
ਜੀ।
Across the nation, all over in Canada wide ਪੰਜ ਲੱਖ ਪੰਜ ਹਜ਼ਾਰ ਘਰ ਨਹੀਂ ਬਣਾ ਸਕਣਗੇ ਇਹ। ਇਹ ਸਿਰਫ ਬੋਗਸ ਪ੍ਰੋਮਿਸ ਆ। ਪੰਜ ਹਜ਼ਾਰ ਬਿਲਡਿੰਗ ਮੀਨਸ ਆਪਣੇ ਬਰੈਂਪਟਨ ਦੇ ਵਿੱਚ ਅਪਾਰਟਮੈਂਟ ਬਿਲਡਿੰਗ ਨੂੰ ਕੱਢ ਕੇ ਸੌ ਹਜ਼ਾਰ ਘਰ ਆ।
ਜੀ।
ਤੁਸੀਂ ਕੀ ਲਾ ਸੁਣ ਤੁਸੀਂ ਕੀ ਕਹਿੰਦੇ ਵੀ ਪੰਜ ਇਹ ਸਿਟੀ ਨਵੇਂ ਬਣਾ ਬਣਾ ਸਕਦੇ ਆ size of Brampton in one year? It's impossible. This is a ridiculous statement. It's just only promising the people which is not going to happen.
ਹਮ ਜੀ, ਤੇ ਨਾਲ ਹੀ ਸਰ, ਅ, ਜੋ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ ਪੀਅਰ ਪੋਲੀਵ, ਉਹਨਾਂ ਦੇ ਵੱਲੋਂ ਕ੍ਰਾਈਮ ਦਾ ਬਹੁਤ ਮੁੱਦਾ ਹਾਈਲਾਈਟ ਕੀਤਾ ਜਾ ਰਿਹਾ। ਉਹਨਾਂ ਵੱਲੋਂ ਕਾਫੀ ਪਾਲਿਸੀਜ਼ ਲਿਆਂਦੀਆਂ ਜਾ ਰਹੀਆਂ ਤੇ ਹਾਲ ਹੀ ਦੇ ਵਿੱਚ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਜਿਹਦੇ ਵਿੱਚ ਉਹਨਾਂ ਕਿਹਾ ਕਿ ਜੋ ਹੋਮਲੈਸ ਹੁੰਦੇ ਨੇ ਉਹ ਕ੍ਰਾਈਮ ਦੇ ਵਿੱਚ ਇਨਵੋਲਵ ਹੁੰਦੇ ਨੇ, ਜਿਨ੍ਹਾਂ ਕੋਲ ਆਪਦੇ ਘਰ ਨਹੀਂ ਹੁੰਦੇ, ਝੁੱਗੀਆਂ, ਉਹਨਾਂ ਦੇ ਵੱਲੋਂ ਮਤਲਬ ਐਦਾਂ ਕਿਹਾ ਗਿਆ। ਤੁਹਾਨੂੰ ਲੱਗਦਾ ਕਿ ਉਹ ਕ੍ਰਾਈਮ ਕਰਦੇ ਨੇ ਐਦਾਂ?
ਸੋ ਜਿਹੜੇ ਹੋ- ਜ- ਜਿਵੇਂ ਮੈਂ ਵੀ ਸੁਣਿਆ ਇਹ ਬਹੁਤ ਸਾਰੇ ਲੋਕਾਂ ਤੋਂ ਅੱਜ, ਕਹਿੰਦੇ ਵੀ ਉਹਨਾਂ ਨੇ ਸਟੇਟਮੈਂਟ ਦਿੱਤੀ ਵੀ ਜਿਹੜੇ ਮੈਂ ਝੁੱਗੀਆਂ ਦੇ ਵਿੱਚੋਂ ਕੱਢ ਕੇ ਲੈ ਕੇ ਆਵਾਂਗਾ ਜਿਹੜੇ ਕ੍ਰਾਈਮ ਕਰਦੇ ਕ੍ਰਿਮੀਨਲਸ। ਮੈਂ ਤੁਹਾਨੂੰ ਦੱਸਦਾ, ਜਿਹੜੇ ਝੁੱਗੀਆਂ ਦੇ ਵਿੱਚ ਹੋਮਲੈਸ ਹੁੰਦੇ ਆ, ਉਹ ਕ੍ਰਾਈਮ ਦੇ ਵਿੱਚ ਬਹੁਤ ਘੱਟ ਇਨਵੋਲਵ ਹੁੰਦੇ ਆ। ਉਹ ਡਰੱਗ ਉਹ ਡਰੱਗ ਐਡਿਕਟ ਹੁੰਦੇ ਆ ਜਾਂ ਹੋਮਲੈਸ ਹੁੰਦੇ ਆ। ਉਹਨਾਂ ਕੋਲੇ ਕਿਸੇ ਸਿਚੁਏਸ਼ਨ ਦੇ ਵਿੱਚ ਉਹ ਆਪਦਾ ਘਰ ਲੂਜ਼ ਕਰ ਜਾਂਦੇ ਆ ਜਾਂ ਫੈਮਿਲੀ ਦੇ ਵਿੱਚੋਂ ਕੋਈ ਸਪੋਰਟ ਨਹੀਂ ਮਿਲਦੀ, ਉਹ ਫਿਰ ਕਿਤੇ ਨਾ ਕਿਤੇ ਸ਼ੈਲਟਰ ਚਲੇ ਜਾਂਦੇ ਆ ਜਾਂ ਕਾਰਨਰ ਦੇ ਵਿੱਚ ਜਾ ਕੇ ਕਿਤੇ ਝੁੱਗੀ ਬ- ਦੇ ਵਿੱਚ ਬੈਠ ਜਾਂਦੇ ਆ।
ਜੀ।
ਹੁਣ ਜਿਵੇਂ ਸਾਡੇ ਬਹੁਤ ਸਾਰੇ ਫੋਰਨ ਸਟੂਡੈਂਟਸ ਆਏ ਸੀ ਇਹ ਕੰਟਰੀ ਦੇ ਵਿੱਚ, ਉਹਨਾਂ ਕੋਲੇ ਅਕੋਮੋਡੇਸ਼ਨ ਦੀ ਸ਼ਾਰਟੇਜ ਸੀ, ਜੌਬ ਨਹੀਂ ਸੀ, ਉਹ ਵਿਚਾਰੇ ਬਾਹਰ ਟੈਂਟ ਲਾ ਕੇ ਬੈਠ ਕੇ ਪਾਰਕਾਂ ਦੇ ਵਿੱਚ ਇੱਧਰ ਉੱਧਰ। So this is a very wrong statement. ਜਿਹੜੇ ਜਿਹੜੇ ਝੁੱਗੀਆਂ 'ਚ ਰਹਿੰਦੇ ਆ, ਉਹ ਹੋਮਲੈਸ ਹੁੰਦੇ ਆ ਨਾ, ਜਾਂ ਉਹ ਕਿਸੇ ਚੀਜ਼ ਦੇ ਵਿੱਚੋਂ ਉਹ ਮੈਂਟਲ ਹੈਲਥ ਵਾਲੇ ਹੁੰਦੇ ਆ ਜਾਂ ਕੋਈ ਹੋਰ ਹੁੰਦੇ ਆ। ਉਹ ਉਹ ਉਹਨਾਂ ਦੇ ਵਿੱਚ ਇੰਨੀ ਕਪੈਸਿਟੀ ਨਹੀਂ ਹੁੰਦੀ ਵੀ ਉਹ ਕ੍ਰਾਈਮ ਕਰਨ। ਛੋਟੀ ਮੋਟੀਆਂ ਜਿਵੇਂ ਕਿਤੇ ਕਿਸੇ ਦੇ like maybe get involved in small issues. ਜ਼ਿਆਦਾਤਰ ਉਹ ਇੰਟਰਸੈਕਸ਼ਨਾਂ ਤੇ ਖੜ ਕੇ ਜਾਂ ਉਹ ਜਿਵੇਂ ਕਾਰਨਰਾਂ ਦੇ ਵਿੱਚ ਡਾਊਨਟਾਊਨ 'ਚ ਤੁਸੀਂ ਜਾ ਕੇ ਦੇਖਦੇ ਹੋ, ਉੱਥੇ ਉਹ ਬੈਗਿੰਗ ਕਰਦੇ ਆ। I have never seen like you know They are committing big crime like murders, stealing cars. ਉਹਨਾਂ ਕੋਲੇ ਕਿਸੇ ਕੋਲੇ ਲਾਇਸੈਂਸ ਵੀ ਨਹੀਂ ਹੁੰਦੇ। ਉਹਨਾਂ ਕੋਲੇ ਲਾਇਸੈਂਸ ਲੈਣ ਵਾਸਤੇ ਪ੍ਰੋਪਰ ਕੋਈ ਹਾਊਸਿੰਗ ਐਡਰੈਸ ਨਹੀਂ ਹੁੰਦਾ, ਨਾ ਉਹਨਾਂ ਕੋਲੇ ਕੋਈ ਸੈੱਲ ਫੋਨ ਹੁੰਦੇ ਆ, ਨਾ ਕੋਈ ਹੋਰ ਹੁੰਦੇ ਆ। ਇਹ ਜਿਹੜੀ ਸਟੇਟਮੈਂਟ ਆ, this is a very wrong statement, insulting the people of who are homeless. I think ਇਹਨਾਂ ਨੂੰ ਕੀ ਕਰਨਾ ਚਾਹੀਦਾ, ਹੋਮਲੈਸ ਦੇ ਜਿਹੜੇ ਲੋਕ ਆ, ਉਹਨਾਂ ਨੂੰ ਮੈਂਟਲ ਹੈਲਥ ਦੀ ਹੈਲਪ ਦੀ ਲੋੜ ਆ ਤੇ ਉਹਨਾਂ ਨੂੰ ਰੀਹੈਬਿਲਿਟੇਸ਼ਨ ਦੀ ਲੋੜ ਆ। ਉਹਨਾਂ ਦੇ ਉਸ ਹਿਸਾਬ ਨਾਲ ਉਹਨਾਂ ਦੀ ਉਹਨਾਂ ਦੀ ਲਾਈਕ ਉਹਨਾਂ ਦੀ ਇੰਟਰਵਿਊਜ਼ ਕਰਕੇ ਤੇ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਵੀ ਤੁਹਾਨੂੰ ਕਾਹਦੇ ਵਾਸਤੇ, ਕਿਵੇਂ ਤੁਸੀਂ ਹੋਮਲੈਸ ਹੋਏ ਆ, ਕਿ- ਕਿਸ ਤਰੀਕੇ ਨਾਲ ਇਹ ਚੀਜ਼ ਵੱਲ ਤੁਸੀਂ ਗਏ ਹੋ। So they need help, those people. So they are not they are ਸਾਰੇ ਉਹ ਕ੍ਰਿਮੀਨਲ ਲੋਕ ਨਹੀਂ ਹੈਗੇ। So this is a very bad statement of Conservative Party of Canada.
ਜੀ।
So ਇਹਨਾਂ ਦੇ ਸਿਰਫ ਇਹ- ਇਹਨਾਂ ਦਾ ਲਾਈਕ ਹੈਗਾ ਕੀ ਹੈ, ਸਲੋਗਨ ਜੀ ਇਹ ਕਰਦੇ ਆ ਐਵਰੀ ਡੇ। ਜਿਵੇਂ ਪਹਿਲਾਂ ਕਹਿੰਦੇ ਸੀ ਕਾਮਨ ਸੈਂਸ ਕੈਂਡੀਡੇਟ, ਫਿਰ ਇਹ ਕਰਨ ਲੱਗੇ ਬ੍ਰਿੰਗ it home, ਵੀ ਕੀ ਲੈ ਕੇ ਆਉਣਾ ਘਰੇ, ਕਿਹੜੀ ਚੀਜ਼ ਗੁਆਚ ਗਈ ਆ। ਕਾਮਨ ਸੈਂਸ ਤਾਂ ਸਾਰੇ ਲੋਕਾਂ 'ਚ ਹੀ ਹੁੰਦੀ ਹੈ। ਸੋ ਇਹ ਇਕੱਲੇ ਸਪੈਸ਼ਲ ਲੋਕਾਂ ਕੋਲ ਥੋੜਾ ਕਾਮਨ ਸੈਂਸ ਆ, ਕੰਜ਼ਰਵੇਟਿਵ ਦੇ ਲੋਕਾਂ ਕੋਲੇ।
ਜੀ।
ਹੁਣ ਜਿਵੇਂ ਕਹਿਣ ਲੱਗੇ ਕੈਨੇਡਾ ਫਸਟ, ਕੈਨੇਡਾ ਫਸਟ ਵਾਸਤੇ ਸੋਲੂਸ਼ਨਸ ਕੀ ਲੈ ਕੇ ਆਏ ਆ? ਸੋ ਇਹਨਾਂ ਨੇ ਜਿਹੜੀਆਂ ਵੀ ਪਾਲਿਸੀਜ਼ ਆ, ਇਹਨਾਂ ਦੀ ਕੋਈ ਕਲੀਅਰ ਪਾਲਿਸੀ ਨਹੀਂ ਹੈਗੀ। ਈਵਨ ਬੋਥ ਪਾਰਟੀਆਂ ਨੇ ਐਡਵਾਂਸ ਪੋਲ ਹੋਣ ਤੋਂ ਬਾਅਦ ਆਪਦੀਆਂ ਕੁਝ ਪਾਲਿਸੀ ਰਿਲੀਜ਼ ਕੀਤੀਆਂ, ਜਦਾਂ ਕਿ ਵੋਟ ਆਲਰੇਡੀ ਸੱਤ ਪੁਆਇੰਟ ਤਿੰਨ ਮਿਲੀਅਨ ਪੈ ਚੁੱਕੀ ਆ।
ਜੀ।
ਸੋ ਤੁਸੀਂ, ਮੈਂ ਇਹੀ ਇਹਨਾਂ ਨੂੰ ਸਾਰਿਆਂ ਨੂੰ ਕਹਿਣਾ ਵੀ ਤੁਸੀਂ ਸੋਚ ਸਮਝ ਕੇ ਵੋਟ ਪਾਓ ਤੇ ਕੈਂਡੀਡੇਟ ਇੱਕ ਹੋਰ ਚੀਜ਼ ਹੁੰਦੀ ਆ, ਪੋਲੀਟੀਕਲ ਪਾਰਟੀ ਇੱਕ ਪ੍ਰਾਈਵੇਟ ਕਲੱਬ ਹੁੰਦਾ, ਇੱਕ ਹੋਰ ਚੀਜ਼ ਹੁੰਦੀ ਹੈ ਨਾ।
ਜੀ ਬਿਲਕੁਲ। ਤੇ ਜਿਵੇਂ ਕਿ ਸਰ ਇਲੈਕਸ਼ਨ ਡੇ ਹੁਣ ਨੇੜੇ ਆ ਰਿਹਾ ਹੈ, ਤੇ ਇੱਕ ਵਾਰ ਫਿਰ ਤੋਂ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਗੁਰਜੀਤ ਜੀ ਸਾਰੇ ਜਿਹੜੇ ਅ, ਅ, ਦੂਜੇ ਵਿਊਅਰਸ ਆ ਜਾਂ ਦਰਸ਼ਕ ਆ ਤੁਹਾਡੇ ਸਾਰੇ ਆਪਣੇ ਕੈਨੇਡੀਅਨਸ ਜੋ ਵੀ ਹੈਗੇ, ਮੈਂ ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਪ੍ਰੈਲ ਅਠਾਈ ਨੂੰ ਤੁਸੀਂ ਆਪਣਾ ਵੋਟ ਦਾ ਅਧਿਕਾਰ ਯੂਜ਼ ਕਰੋ, ਬਾਹਰ ਨਿਕਲੋ, ਤੁਸੀਂ ਵੋਟ ਪਾਓ। ਮੈਂ ਤੁਹਾਨੂੰ ਅਸ਼ੋਰ ਕਰਦਾ ਵੀ ਬਰੈਂਪਟਨ ਚਿੰਗੂਜ਼ੀ ਪਾਰਕ ਦੀ ਜਿਹੜੀ ਪਾਵਰ ਆ, ਜੇ ਤੁਸੀਂ ਮੇਰੇ ਹੱਥ 'ਚ ਦਿਓਗੇ ਵ- ਵੋਟਾਂ ਦੇ ਨਾਲ, ਤੇ ਮੈਂ ਤੁਹਾਨੂੰ ਕਦੇ ਵੀ ਲੈਟ ਡਾਊਨ ਨਹੀਂ ਕਰਾਂਗਾ। ਤੇ ਜਿਵੇਂ ਕਿ ਆਪਣੇ ਤਿੰਨ ਸੌ ਤੇਰਾਲੀ ਰਾਈਡਿੰਗਸ ਹੈਗੀਆਂ ਅਹ, ਸਾਰੇ ਕੰਟਰੀ ਦੇ ਵਿੱਚ, ਹਰੇਕ ਰਾਈਡਿੰਗ ਦੀ ਹਰੇਕ ਰਾਈਡਿੰਗ ਦੀ ਡਿਫਰੈਂਟ ਰਿਕੁਆਇਰਮੈਂਟ ਹੁੰਦੀ ਹੈ। ਕਿਸੇ ਰਾਈਡਿੰਗ 'ਚ ਫਾਰਮਿੰਗ ਜ਼ਿਆਦਾ ਹੁੰਦੀ ਹੈ, ਕਿਤੇ ਮੈਨੂਫੈਕਚਰਿੰਗ ਜ਼ਿਆਦਾ ਹੁੰਦੀ ਹੈ, ਕਿਤੇ ਹਾਊਸਿੰਗ ਜ਼ਿਆਦਾ ਹੁੰਦੀ ਹੈ। ਸੋ ਸਾਡੀ ਰਾਈਡਿੰਗ ਦੇ ਵਿੱਚ ਮਿਕਸ ਰਾਈਡਿੰਗ ਆ। ਬਰੈਂਪਟਨ ਦੀ ਇਹ ਹਾਰਟ ਹੈਗੀ ਆ, ਜਿੱਥੇ ਕਿ ਸਾਰਿਆਂ ਨਾਲੋਂ ਜ਼ਿਆਦਾ ਇੰਪਲੋਇਮੈਂਟ ਇਹ ਰਾਈਡਿੰਗ ਸੀਗਾ। ਇਸ ਕਰਕੇ ਮੈਂ ਰਾਈਡਿੰਗ ਚੂਜ਼ ਕੀਤੀ ਆ। ਤੇ ਇੱਥੇ ਬਾਕੀ ਰਾਈਡਿੰਗ ਦੇ ਵਿੱਚ ਬਰੈਂਪਟਨ ਦੇ ਵਿੱਚ ਘੱਟ ਹੈਗੀ ਆ ਮੈਨੂਫੈਕਚਰਿੰਗ, ਘੱਟ ਵੇਅਰ ਹਾਊਸਿੰਗ ਆ, ਘੱਟ ਬਿਜ਼ਨੈਸਸ ਆ, ਉੱਥੇ ਸਿਰਫ ਜ਼ਿਆਦਾ ਹਾਊਸਿੰਗ ਹੈਗੀ ਜ਼ਿਆਦਾ। ਇਹ ਰਾਈਡਿੰਗ ਸਾਡਾ ਇੰਪਲੋਇਮੈਂਟ ਹੱਬ ਆ। ਇੱਥੇ ਹੀ ਅਸੀਂ ਸਾਰਾ ਅਨਇੰਪਲੋਇਮੈਂਟ ਲੂਜ਼ ਕੀਤਾ ਪਿਛਲੇ ਦਸ ਸਾਲਾਂ ਦੇ ਵਿੱਚ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਪਾਰਟੀ ਇੱਕ ਹੋਰ ਚੀਜ਼ ਹੁੰਦੀ ਹੈ, ਇੱਕ ਕੈਂਡੀਡੇਟ ਦੀ ਪ੍ਰੋਫਾਈਲ ਦੇਖ ਕੇ ਤੁਸੀਂ ਵੋਟ ਪਾਓ। ਅਹ ਮੈਨੂੰ ਮੈਂ ਪੂਰਾ ਪਾਰਲੀਮੈਂਟ ਜਾ ਕੇ ਜੋ ਅ, ਆਪਣੀ ਆਵਾਜ਼ ਉਠਾ ਕੇ ਲੋਕਲ ਮੈਨੂਫੈਕਚਰਿੰਗ, ਟੈਕਸਟਾਈਲ ਹੋ ਗਿਆ, ਸਮਾਲ ਬਿਜ਼ਨੈਸਸ ਹੋ ਗਏ, ਜਿਵੇਂ ਅਸੀਂ ਬਹੁਤ ਸਮਾਲ ਬਿਜ਼ਨੈਸਸ ਵੀ ਟਰੱਕਰਸ ਦੇ ਵਾਸਤੇ ਅਸੀਂ ਜਿਹੜੇ ਕਿ ਸੱਤਰ ਆਵਰਸ ਕੰਮ ਕਰਦੇ ਅਸੀਂ ਉਹਨਾਂ ਨੂੰ ਸਮਾਲ ਬਿਜ਼ਨੈਸ ਰੈਕਗਨਾਈਜੇਸ਼ਨ ਦਿਵਾਉਣ ਵਾਸਤੇ ਮੈਂ ਪਾਰਲੀਮੈਂਟ 'ਚ ਬਿੱਲ ਲੈ ਕੇ ਆਵਾਂਗਾ, ਜਿਹੜੇ ਕਿ ਟਰੱਕਿੰਗ ਟਰੱਕਰਸ ਬੈਕਬੋਨ ਹੁੰਦੇ ਆਪਣੀ ਇੰਡਸਟਰੀ ਦੇ। ਪਲੱਸ ਮੈਂ ਕਹਿੰਦਾ ਸਮਾਲ ਬਿਜ਼ਨੈਸਸ ਨੂੰ, ਇਹਨਾਂ ਨੂੰ ਹੰਡਰਡ ਥਾਊਸੈਂਡ ਤੱਕ ਟੈਕਸ ਕ੍ਰੈਡਿਟ ਦਿੱਤਾ ਜਾਵੇ ਐਨੂਅਲੀ ਬੇਸਿਸ। ਸੀਨੀਅਰ ਦੀਆਂ ਅਸੀਂ ਗ੍ਰੇਟ ਪਾਲਿਸੀਜ਼ ਬਣਾਈਆਂ। ਸਟੂਡੈਂਟ ਜਿਹੜੇ ਆ ਸਾਡੇ ਹੈਗੇ, ਜਿਹੜੇ ਸਟੂਡੈਂਟਸ ਜਿਹੜੇ ਕਿ ਅਹ, ਦੂਜੇ ਸਟੂਡੈਂਟ ਆਪਣੇ ਕੈਨੇਡੀਅਨਸ ਆ, ਇਹਨਾਂ ਨੂੰ ਅਹ, ਤੇ ਫੋਰਨ ਸਟੂਡੈਂਟ ਵਾਸਤੇ ਵੀ ਅਸੀਂ ਕਹਿੰਦੇ ਆ ਵੀ ਜਿਹੜੇ ਤੁਸੀਂ ਜੇ ਜਿਹੜੇ ਹੁਣ ਇੱਥੇ ਆ ਚੁੱਕੇ ਆ, ਜਿਹੜੇ ਇੱਥੇ ਪੜ੍ਹਾਈ ਕੀਤੀ ਆ, ਉਹ ਬੈਕ ਜਾਣਗੇ, ਉਹ ਪੜ੍ਹਾਈ ਦੀ ਉੱਥੇ ਕੋਈ ਕੰਮ ਨਹੀਂ, ਉਹਨਾਂ ਨੂੰ ਵੀ ਪਰਮਾਨੈਂਟ ਰੈਜ਼ੀਡੈਂਟ ਦਾ ਪਾਸ ਪਾਥਵੇ ਦਿੱਤਾ ਜਾਵੇ। ਨਿਊ ਕਮਰਸ ਤੁਸੀਂ ਉਸ ਹਿਸਾਬ ਨਾਲ ਥੋੜਾ ਜਿਹਾ ਕੈਪ ਕਰ ਲਓ। So so there are lot of other issues in our ridings, specially crime. Crime ਦੇ ਵਿੱਚ ਅਸੀਂ ਕਹਿੰਦੇ ਆ ਵੀ ਜਿਵੇਂ ਕਿ ਜਿਹੜਾ ਕਿ ਕਾਰ ਚੋਰੀ ਕਰਨ ਦੇ ਵਿੱਚ ਇਨਵੋਲਵ ਆ ਜਾਂ ਉਹਨੂੰ ਅਸਿਸਟ ਕਰਦਾ, ਕਾਰਗੋ ਦੇ ਵਿੱਚ ਇਨਵੈਸਟ ਕਰਦਾ ਜਾਂ ਇਨਵੋਲਵ ਆ, ਉਹਦਾ ਦਸ ਸਾਲ ਵਾਸਤੇ ਲਾਇਸੈਂਸ ਕੈਂਸਲ ਕੀਤਾ ਜਾਵੇ, ਮਿਨੀਮਮ ਦੋ ਸਾਲ ਦੀ ਮੈਂਡੇਟਰੀ ਸੈਂਟੈਂਸਿੰਗ ਦਿੱਤੀ ਜਾਵੇ। ਪਰ ਜਿਹੜੀ ਸੈਂਟੈਂਸਿੰਗ ਹੁੰਦੀ ਜਾਂ ਹਾਰਡ ਜੇਲ੍ਹਾਂ ਕਰਨ ਦੇ ਨਾਲ ਕ੍ਰਾਈਮ ਘਟਦਾ ਵੀ ਹੈ, ਕੰਟਰੋਲ ਵੀ ਹੁੰਦਾ, ਪਰ ਇਹਦਾ ਜਿਹੜਾ ਫੰਡਾਮੈਂਟਲ ਹੁੰਦਾ ਹੈ ਫਾਈਨੈਂਸ਼ੀਅਲ ਕ੍ਰਾਈਸਿਸ ਹੁੰਦਾ। ਫਾਈਨੈਂਸ਼ੀਅਲ ਕ੍ਰਾਈਸਿਸ ਜਦੋਂ ਆਉਂਦਾ, ਹੁਣ ਸਾਡੀ ਜਿਹੜੀ ਸਾਰੀ ਕੈਨੇਡੀਅਨਸ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਥਰੂ ਲੰਘ ਜਾਂਦੀ ਆ। ਅਫੋਰਡੇਬਿਲਿਟੀ ਦਾ ਇਸ਼ੂ ਆ, ਗਰੋਸਰੀ ਦੀ ਪ੍ਰਾਈਸ ਜ਼ਿਆਦਾ ਇਸ਼ੂ ਆ, ਗੈਸ ਪ੍ਰਾਈਸਿਸ ਦਾ ਇਸ਼ੂ ਆ। ਸੋ ਘਰਾਂ ਦੀ ਅ, ਲੋਕ ਜਿਹੜੇ ਬਿਜ਼ਨੈਸਸ ਆ, ਉਹਨਾਂ ਦੀ ਮਾਰਗੇਜ ਪੁੱਲ ਕਰ ਰਹੀਆਂ ਫਾਈਨੈਂਸ਼ੀਅਲ ਇੰਸਟੀਚਿਊਟਸ। ਘਰਾਂ ਦੀ ਅ, ਫ- ਜਿਹੜੀ ਮਾਰਗੇਜ ਦਾ ਰੇਟ ਆ, ਪਹਿਲਾਂ ਇਹਨਾਂ ਨੇ ਜ਼ੀਰੋ ਕਰ ਦਿੱਤਾ, ਫਿਰ ਇੱਕਦਮ ਹੀ ਵਧਾ ਕੇ ਇੰਨਾ ਉੱਪਰ ਲੈ ਗਿਆ, ਲੋਕਾਂ ਦੀ ਅਫੋਰਡੇਬਿਲਟੀ ਚੋਂ ਬਾਹਰ ਨਿਕਲ ਗਿਆ। ਜਿਹੜੀ ਸਾਰੀ ਲੋਕਾਂ ਦੀ ਸੇਵਿੰਗ ਸੀ, ਉਹ ਡਰੇਨ ਹੋ ਚੁੱਕੀ ਆ। ਬਿਜ਼ਨੈਸ ਦੇ ਰਿਜ਼ਰਵ ਫੰਡ ਸਾਰੇ ਖਤਮ ਹੋ ਚੁੱਕੇ ਆ। ਸੋ ਹੁਣ ਜਿਵੇਂ ਥੋੜਾ ਥੋੜਾ ਘਟਾ ਤਾਂ ਰਹੇ ਆ, ਪਰ ਇਹ ਇਹਨਾਂ ਦੀਆਂ ਜਿਹੜੀਆਂ ਨੌਨਸੈਂਸ, ਇਨਕੰਪੀਟੈਂਟ, ਸੋ ਅਨਰਿਲਾਇਬਲ ਪਾਲਿਸੀ ਸੀਗੀਆਂ ਪਿਛਲੇ ਦਸ ਸਾਲ ਦੀਆਂ, ਉਹਦੇ ਨਾਲ ਇਹ ਕੰਟਰੀ ਦਾ ਫਿਊਚਰ ਆ ਜਿਹੜਾ ਇੱਕਦਮ ਡਿਸਟਰੋਏ ਹੋ ਚੁੱਕਿਆ। ਸੋ ਜਿਵੇਂ ਕਿ ਸਾਡਾ ਬਾਰਾਂ ਅ, ਸਾਡੇ ਇੱਥੇ ਗਿਆਰਾਂ ਅੰਟੇਰੀਓ ਦੇ ਵਿੱਚ ਆਟੋ ਪਲਾਂਟ ਸੀ, ਉਹਦੇ ਵਿੱਚੋਂ ਪੰਜ ਬੰਦ ਹੋ ਗਏ, ਇੱਕ ਹੋਰ ਬੰਦ ਹੋ ਗਿਆ ਲਾਸਟ ਵੀਕ। ਸਾਡੇ ਕੋਲੇ ਜਿਹੜੀ ਦੋ ਪੁਆਇੰਟ ਚਾਰ ਮਿਲੀਅਨ ਕਾਰ ਬਣਾਉਂਦੇ ਸੀ ਇਹ ਕੰਟਰੀ ਦੇ ਵਿੱਚ, ਜਿਹਦੀ ਜਿਹੜੀ ਤਿਰਾਨਵੇਂ ਪਰਸੈਂਟ ਕਾਰ ਯੂਐਸ ਚ ਵਿਕਦੀ ਆ, ਉਹ ਵੀ ਸਾਰੀ ਹੁਣ ਇੱਕ ਪੁਆਇੰਟ ਇੱਕ ਦੀ ਆ ਗਈ ਆ। ਤੇ ਜੇ ਅਸੀਂ ਇਹ ਇਸ ਵਕਤ ਨਾ ਰਾਈਟ ਕੈਂਡੀਡੇਟ ਚੂਜ਼ ਕੀਤੇ ਤੇ ਨਾ ਬੰਦੇ ਪ੍ਰੋਪਰ ਲੈ ਕੇ ਆਂਦੇ, ਸੋ ਉਹ ਇਹ ਬੜੀ ਡੈਮੇਜ ਹੋਏਗੀ ਸਾਡੀ ਫਿਊਚਰ ਚ ਇਕਨੋਮੀ। ਤੇ ਅ, ਮੈਂ ਇਹੀ ਬੇਨਤੀ ਕਰਦਾ, ਮੈਂ ਐਵੀ ਧਾਲੀਵਾਲ ਆਪਣੇ ਬ੍ਰੈਂਪਟਨ ਚਿੰਗਕੂਜ਼ੀ ਪਾਰਕ ਤੋਂ ਇੰਡੀਪੈਂਡੈਂਟ ਇਲੈਕਸ਼ਨ ਲੜ ਰਿਹਾ। ਅ, ਅਠਾਈ ਤਰੀਕ ਨੂੰ ਤੁਸੀਂ ਆਪਣਾ ਕੀਮਤੀ ਵੋਟ ਦੇ ਕੇ ਮੈਨੂੰ ਕਾਮਯਾਬ ਕਰੋ। ਸੋ ਤੁਹਾਡਾ ਮੈਂ ਹਮੇਸ਼ਾ ਅ, ਤੁਹਾ- ਤੁਹਾਡੀ ਆਵਾਜ਼ ਬਣ ਕੇ ਹਰ ਤਿੰਨ ਮਹੀਨੇ ਬਾਅਦ ਮੈਂ ਇੱਥੇ ਟਾਊਨ ਹਾਲ ਮੀਟਿੰਗ ਕਰਕੇ ਤੁਹਾਡੇ ਲਿਸਨ ਕਰਕੇ ਇਸ਼ੂਜ਼ ਮੈਂ ਰੇਜ਼ ਕਰਾਂਗਾ। So at the end, I want to say we are we I have a vision. With the help of people, we can make Canada healthy, wealthy, prosperous and safe. So we are together, we are one nation under God. Thank you very much.
Thank you so much, sir. ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਐਵੀ ਧਾਲੀਵਾਲ ਜੀ ਦੇ ਨਾਲ, ਜੋ ਕਿ ਬਰੈਂਪਟਨ ਚਿੰਗੂਜ਼ੀ ਪਾਰਕ ਤੋਂ ਇੰਡੀਪੈਂਡੈਂਟ ਕੈਂਡੀਡੇਟ ਖੜੇ ਹੋਏ ਹਨ ਤੇ ਉਹਨਾਂ ਦੇ ਵੱਲੋਂ ਆਪਣੀਆਂ ਜੋ ਪਾਲਿਸੀਜ਼ ਲਿਆਂਦੀਆਂ ਜਾਣਗੀਆਂ, ਕੀ ਉਹਨਾਂ ਦੀ ਰਣਨੀਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਉਹ ਸਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ। ਫਿਲਹਾਲ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ Hamdard Tv ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।